ਆਓ ਜੀ ਮਿੱਤਰੋ, ਕਰ ਚੱਕ ਸਕਦੇ ਹੋ ਤੁਸੀਂ ਚੈੱਕ ਆਊਟ ਧੁੰਦ। ਤੇ ਪਹਿਲਾਂ ਤਾਂ ਆਪਣੀ ਸਾਜਰੇ ਜਾਣ ਦੀ ਸਲਾਹ ਸੀ, ਤਾਂ ਹੀ ਆਪਾਂ ਲੇਟ ਤੁਰੇ ਆ। ਦੇਖੋ ਜੀ ਕਿੰਨੀ ਜ਼ਿਆਦਾ ਧੁੰਦ ਹੋਈ ਵੀ ਆ, ਤੇ ਤਾਂ ਹੀ ਆਪਾਂ ਲੇਟ ਤੁਰੇ ਆ। ਤੇ ਧੰਨ ਜਿਗਰਾ ਸੀਗਾ ਉਹ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ, ਜਿਹੜੇ ਇੰਨੇ ਠੰਡ 'ਚ ਠੰਡੇ ਬੁਰਜ ਸਾਹਿਬ 'ਚ ਬੈਠੇ ਸੀਗੇ ਤੇ ਆਪਣੀ ਕੌਮ ਤੋਂ ਸ਼ਹਾਦਤ ਵਾਰ ਗਏ। ਲਓ ਜੀ, ਸ਼ਹਾਦਤ ਪਾ ਗਏ, ਸੌਰੀ ਵੀਰਿਓ। ਤੇ ਬਾਕੀ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਵੀ ਕਿੰਨੀ ਅੱਜ ਠੰਡ ਆ, ਬਹੁਤ ਜ਼ਿਆਦਾ ਠੰਡ ਹੋਈ ਵੀ ਅੱਜ ਮਿੱਤਰੋ। ਲਓ ਜੀ।
ਤੇ ਲੋ ਜੀ, ਸਮਾਨ ਰੱਖ ਲਿਆ ਭੂਆ ਦਾ, ਚਾਹ ਚੂ ਪੀ ਕੇ ਆ ਗਏ ਤੇ ਬਸ ਭੂਆ ਵੀ ਆਂਦੀ ਆ, ਫਿਰ ਚੱਲਦੇ ਆਂ ਸਿੱਧਾ ਪਿੰਡ ਨੂੰ, ਫਿਰ ਉੱਥੇ ਆ ਕੇ ਸ਼ੂਟ ਕਰਦੇ ਆਂ ਆਪਣਾ ਫਨੀ ਵਲੌਗਸ। ਚਲੋ ਜੀ। ਤੇ ਬਾਕੀ ਸਰੋਂ ਦੇਖੋ ਤੁਸੀਂ, ਇੱਕ ਪਾਸੇ ਜ਼ਿਆਦਾ ਉੱਠੀ ਹੋਈ ਆ, ਇੱਕ ਪਾਸੇ ਘੱਟ ਆ ਨਾ। ਆ ਦੇਖੋ, ਇੱਧਰ ਘੱਟ ਉੱਠੀ ਹੋਈ, ਇੱਧਰ ਜ਼ਿਆਦੇ ਆ। ਤੇ ਲੋ ਜੀ, ਰਸਤੇ ਜਾਂਦੇ ਜਾਂਦੇ ਆਪਾਂ ਨੂੰ ਚਾਹ ਤੇ ਪਕੌੜੇ ਮਿਲ ਗਏ ਤੇ ਇਹ ਤੋਂ ਬਾਅਦ ਛੱਕ ਕੇ ਆਪਾਂ ਸਿੱਧਾ ਪਹੁੰਚਦੇ ਹਾਂ। ਤੇ ਲੋ ਜੀ, ਮੋਟਰ ਤੇ ਪਹੁੰਚ ਗਏ ਤੇ ਭੂਆ ਨੂੰ ਘਰਾਂ ਛੱਡ ਗਏ ਤੇ ਬਾਕੀ ਆਪਾਂ ਬਸ ਹੁਣ ਫਨੀ ਸ਼ਾਰਟਸ ਸ਼ੂਟ ਕਰ ਰਹੇ ਸੀਗੇ। ਹੋ ਗਏ ਵੀਰੇ ਸ਼ੂਟ?
Yeah man, it's done.
ਮੈਂ ਚੱਲੀਏ ਹੁਣ ਘਰ ਨੂੰ।
ਵੀਰੇ ਅੱਜ ਫਨੀ ਸ਼ਾਰਟਸ ਬਹੁਤ ਵਧੀਆ ਬਣੇ ਨੇ, PB 23 shorts check ਕਰਿਓ। ਇਹ ਕੱਲ ਤੋਂ ਆਪਣੇ ਫਨੀ ਸ਼ਾਰਟਸ ਸ਼ੁਰੂ ਨੇ ਤੇ 9 ਬੀਟ ਸ਼ਾਰਟਸ ਆਪਣੇ ਸਿਰਫ ਧਾਰਮਿਕ ਆਏ ਨੇ ਤੇ ਮੋਟੀਵੇਸ਼ਨਲ ਆਏ ਨੇ। ਤੇ ਜਮਾਂ ਹੀ ਨਾ ਤਾਂ YouTube ਪੁਸ਼ ਕਰਦੀ ਆ ਉਹਨਾਂ ਨੂੰ ਕਿ ਤੁਸੀਂ ਸਪੋਰਟ ਕਰੋਗੇ ਤਾਂ ਕੁਛ ਹੋ ਜਾਣਗੇ, ਜਮਾਂ ਵਿਊ ਹੀ ਨਹੀਂ ਆਉਂਦੇ ਉਹਨਾਂ ਨੂੰ ਮਿੱਤਰੋ। ਫਿਰ ਕਹਿਣ ਲੱਗ ਜਾਂਦੇ ਨੇ ਵੀ ਚੰਗੀ ਚੀਜ਼ ਨਹੀਂ ਬਣਾਉਂਦੇ, ਚੰਗੀ ਚੀਜ਼ ਨਹੀਂ ਬਣਾਉਂਦੇ, ਤਾਂ ਹੀ ਲੋਕ ਚੰਗੀ ਚੀਜ਼ ਨਹੀਂ ਬਣਾਉਂਦੇ ਹੈਗੇ ਮਿੱਤਰੋ, ਸਪੋਰਟ ਨਹੀਂ ਕਰਦੇ ਲੋਕ।
ਚਲੋ ਬਾਕੀ ਯਾਰ ਦੇਖਿਓ ਜਰੂਰ PB 23 shorts. ਬਾਕੀ ਹੁਣ ਚੱਲਦੇ ਹਾਂ ਘਰ ਨੂੰ।
ਆਓ ਵੀ ਮਿੱਤਰੋ, ਇੱਕ ਫਨੀ ਸ਼ਾਰਟ ਦੀ ਹੋਰ ਸ਼ੂਟਿੰਗ ਕਰਨੀ ਆ ਤੇ ਮੁੰਡਾ ਸਪੈਸ਼ਲ ਆਇਆ, ਕਹਿੰਦਾ ਵੀ ਮੈਂ ਵੀ ਰੋਲ ਕਰਨਾ ਹੀ ਕਰਨਾ। ਹਾਂ ਵੀ।
ਇਹਨੇ ਕੱਟੀ ਖਰੀਦਣੇ ਆ ਭਾਈ, ਵਧੀਆ ਕੱਟੀ, ਕੱਟਾ ਕਿ ਕੱਟੀ?
ਕੱਟੀ ਖਰੀਦੂਗਾ ਤੇ ਬਾਕੀ ਤੁਸੀਂ ਚੈੱਕ ਕਰਿਓ PB 23 shorts 'ਚ।
ਕੱਟੀ ਨੂੰ ਯਾਦ ਲੱਗ ਜੂ ਮਿੱਤਰੋ।
ਹਾਂ, ਦੇਖਿਓ ਵੀ ਕੀ ਬਣਦਾ ਕੀ ਨਹੀਂ। ਬਾਕੀ ਤੁਹਾਨੂੰ ਕਰਾਉਣਾ ਚੈੱਕ ਆਊਟ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਵਲੌਗਾਂ ਸਪੋਰਟ ਕਰਿਆ ਕਰੋ ਮਿੱਤਰੋ। ਮਿੱਤਰੋ, ਚੱਲ ਰਹੀ ਆ ਫਨੀ ਸ਼ਾਰਟ ਦੀ ਸ਼ੂਟਿੰਗ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ ਤੇ vlog ਨੂੰ ਜਰੂਰ ਸਪੋਰਟ ਕਰਿਓ। ਮਿੱਤਰੋ, ਚੱਲ ਰਹੀ ਆ ਵਲੌਗਾਂ ਦੀ ਸ਼ੂਟਿੰਗ ਤੇ ਇੰਨੇ ਜਾਣੇ ਪਹੁੰਚ ਚੁੱਕੇ ਨੇ ਸ਼ੂਟਿੰਗ ਦੇ ਵਿੱਚ। ਬਾਕੀ ਮਿੱਤਰੋ ਸਪੋਰਟ ਕਰਿਆ ਕਰੋ।
ਇਹਨੂੰ ਲੈ ਲਾ ਵੀ ਹੈ।
ਆ ਵੀ ਚੈਨਲ ਨੂੰ ਕੀ ਕਰਨਾ? ਸਬਸਕ੍ਰਾਈਬ।
ਸਾਰੇ ਬੋਲ।
ਸਬਸਕ੍ਰਾਈਬ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਕਮੈਂਟ ਵੀ ਕਰ ਦਿਓ।
ਚਲੋ ਜੀ।
ਲਾਈਕ, ਸ਼ੇਅਰ, ਸਬਸਕ੍ਰਾਈਬ। ਜਿੰਨੇ ਲਾਈਕ ਕਰੋਗੇ ਓਨੇ ਇਹਦੇ ਮੂੰਹ ਤੇ ਚਪੇੜਾਂ ਪੈਣਗੀਆਂ।
ਤੇ ਲੋ ਜੀ, ਵੀਡੀਓ ਬਣਾ ਕੇ ਜਵਾਕਾਂ ਨਾਲ ਮੋਟਰ ਤੇ ਨੂੰ ਜਾ ਰਹੇ ਸੀਗੇ, ਕਣਕ ਦੇਖ ਆਈਏ। ਤੇ ਬਾਕੀ ਤੁਸੀਂ ਧੁੰਦ ਚੈੱਕ ਕਰੋ ਕਿੰਨੀ ਧੁੰਦ ਆ। ਬਾਕੀ ਦੇਖਦੇ ਆ, ਗਿਰ ਗਏ ਤੇ ਆਪਾਂ ਬਾਬਿਓ, ਦੇਖ ਲਓ ਤੁਹਾਡੇ ਕਰਕੇ ਅਸੀਂ ਗਿਰ ਗਏ, ਪਰ ਤੁਸੀਂ ਤਾਂ ਵੀ ਨਹੀਂ ਸਪੋਰਟ ਕਰਦੇ ਆਪਣੀ, ਨਾ ਸਬਸਕ੍ਰਾਈਬ ਕਰਦੇ ਹੋ ਨਾ ਲਾਈਕ ਕਰਦੇ ਹੋ। ਹੈਂ, ਤੇ ਚਲੋ ਕੋਈ ਨਾ।
ਕਰਨਗੇ ਯਾਰ।
ਹੋਰ ਤੇ ਬਾਕੀ ਧੁੰਦ ਦੇਖੋ ਤੇ ਬਾਕੀ ਮੋਟਰ ਤੇ ਜਾ ਕੇ ਦੇਖਦੇ ਆ। ਚਲੋ ਜੀ, ਦੁੱਧ ਪੀ ਲਿਆ ਇਹਨਾਂ ਨੇ ਤੇ ਬਾਕੀ ਬਸ ਘੁੰਮਦੇ ਫਿਰਦੇ ਆ ਤੇ ਬਾਕੀ ਮੈਸਾਂ ਦਾ ਵੀ ਨਿਬੇੜ। ਚਲੋ ਲੋ ਜੀ, ਸਾਡੇ ਅੱਜ ਦੇ ਬਲੌਗ 'ਚ ਇੰਨਾ ਹੀ।
ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਧੰਨਵਾਦ।